ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਪਿੰਡ ਚਾਵਲਾ ਬਸਤੀ।
ਹਾਂਜੀ, ਚਾਵਲਾ ਬਸਤੀ।
ਹਾਂਜੀ।
ਗੁਰੂ ਸਾਹਿਬ।
ਹਾਂਜੀ, ਗੁਰੂ ਸਾਹਿਬ।
ਕੀ ਗੱਲਬਾਤ ਹੋਈ?
ਜੀ, ਗੱਲਬਾਤ ਪੈਸਿਆਂ ਦੀ ਹੋਈ। ਮੇਰੇ ਬੰਦੇ ਕੋਲ ਪੈਸੇ ਲੈਣੇ, ਘਰ ਵਾਲੇ ਕੋਲ।
ਹੂੰ।
ਤੇ ਕਹਿੰਦਾ ਆਇਆ ਤੇ ਕਹਿੰਦਾ ਪੈਸੇ ਦਿਓ। ਮੈਂ ਕਿਹਾ ਪੈਸੇ ਤਾਂ ਨਹੀਂ ਹੈਗੇ, ਜਦੋਂ ਮੇਰਾ ਘਰ ਵਾਲਾ ਆਵੇਗਾ ਤੇ ਉਹ ਹੀ ਦੇਵੇਗਾ, ਉਹਨੂੰ ਪਤਾ ਹੈ ਲੈਣ ਦੇਣ ਦਾ, ਸਾਨੂੰ ਨਹੀਂ ਪਤਾ ਇਹਦੇ, ਸਾਨੂੰ ਨਹੀਂ ਪਤਾ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ।
ਘਰ ਵਾਲਾ ਕਿੱਥੇ ਗਿਆ?
ਜੀ, ਮੇਰਾ ਘਰ ਵਾਲਾ ਦੋ ਮਹੀਨਾ ਡੇਢ ਹੋ ਗਿਆ ਸੀ ਪਹਿਲਾਂ ਗਾਇਬ ਸੀ। ਅਸੀਂ ਉਹਦੇ ਪਰੇਸ਼ਾਨ, ਦਰਖਾਸਤਾਂ ਵੀ ਲਾਈਆਂ ਤੇ ਸਾਨੂੰ ਬੜੀ ਕੋਸ਼ਿਸ਼ ਕੀਤੀ ਲੱਭਣ ਦੀ, ਸਾਨੂੰ ਨਹੀਂ ਲੱਭਿਆ।
ਹੂੰ।
ਉਹਦੀ ਅਸੀਂ ਵੀ ਆ ਪਾਈਆਂ, ਖਬਰ ਵੀ ਲਵਾਈ, ਕੋਈ ਸਾਡਾ ਉਹਨਾਂ ਪਤਾ ਸੁਰ ਨਹੀਂ ਲੱਗਦਾ ਪਿਆ। ਅਸੀਂ ਤਾਂ ਪਹਿਲਾਂ ਪਰੇਸ਼ਾਨ ਸੀ, ਸਾਡੇ ਨਾਲ ਆ ਕੇ ਤੇ ਫਿਰ ਪਰੇਸ਼ਾਨ। ਇਹ ਨਹੀਂ ਪਤਾ ਮੇਰੇ ਘਰ ਵਾਲਾ ਨਾਲ ਪਹਿਲਾਂ ਆਵਣ ਜਾਵਣ ਇਹਦਾ ਹੈਗਾ ਸੀ।
ਹੂੰ। ਪਿੰਡ ਦਾ ਹੀ ਬੰਦਾ?
ਤੇ ਬਸ ਪ- ਹਾਂ, ਪਿੰਡ ਦਾ ਬੰਦਾ ਹੈ। ਤੇ ਇਹਦੀ ਨੀਅਤ ਮਾੜੀ, ਅੰਦਰ ਆਉਣ ਵਿੱਚ ਇਹਦੀ ਨੀਅਤ ਮਾੜੀ ਹੋ ਗਈ।
ਹੂੰ।
ਤੇ ਮੈਂ ਹਾਂਜੀ, ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਂਹ ਤੋਂ ਫੜ ਕੇ ਤੇ ਬੈੱਡ ਤੇ ਸੱਟ ਲਿਆ ਇਹਨੇ।
ਘਰੇ ਆਇਆ ਕੀ ਕਰ ਰਿਹਾ? ਹੂੰ।
ਬੈੱਡ ਸੱਟਣ ਨਾਲ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਰੀ ਕੋਸ਼ਿਸ਼ ਕੀਤੀ ਇਹਨੇ, ਦੂਜਾ ਆਪਣੇ ਰੈਪ ਵੀ ਕੀਤਾ ਇਹਨੇ ਮੇਰੇ ਨਾਲ।
ਰੇਪ ਕੀਤਾ?
ਹਾਂਜੀ।
ਹੂੰ।
ਤੇ ਫਿਰ ਇਹਨੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ ਤੇ ਡਿੱਗ ਪਿਆ ਤੇ ਬਾਹਰ ਮੈਂ ਭੱਜੀ ਤੇ ਮੇਰੇ ਮਗਰੇ ਭੱਜਿਆ। ਇੰਨੇ ਨਾਲ ਉਹਦਾ ਭਰਾ ਵੱਡਾ ਆ ਗਿਆ ਮਲਕੀਤ ਸਿੰਘ, ਤੇ ਉਹਨਾਂ ਮੈਨੂੰ ਗਲਮੇ ਤੋਂ ਫੜ ਕੇ ਥੱਲੇ ਸੱਟ ਲਿਆ ਤੇ ਮੇਰੇ ਕੱਪੜੇ ਵੀ ਪਾੜ ਤੇ ਮੇਰੇ ਗੁਪਤ ਅੰਗਾਂ ਨੂੰ ਛੇੜਛਾੜ ਵੀ ਇਹਨਾਂ ਕੀਤੀ।
ਹੂੰ। ਹੂੰ। ਹੂੰ।
ਹਾਂ, ਤੇ ਮੇਰੇ ਨਾਲ ਬੜਾ ਇਹਨਾਂ ਰੂਹਾ ਤੇ ਮੈਨੂੰ ਕੂਹਣੀਆਂ ਨਾਲ ਕੁੱਟਿਆ ਨੇ, ਗੁੱਝੀਆਂ ਸੱਟਾਂ ਮੈਨੂੰ ਲਾਈਆਂ ਇਹਨਾਂ।
ਚਲੋ। ਹੂੰ। ਕੱਪੜੇ ਵੀ ਪਾੜੇ ਨੇ?
ਹਾਂਜੀ, ਮੇਰੇ ਕੱਪੜੇ ਵੀ ਇਹਨਾਂ ਸਾਰੇ ਪਾੜ ਤੇ।
ਦੋ ਭਰਾਵਾਂ ਵੱਲੋਂ ਕੀਤੀ ਗਈ?
ਦੋ ਭਰਾਵਾਂ ਨੇ ਪਾੜੇ ਨੇ, ਦੋਵੇਂ ਭਰਾ ਮੈਨੂੰ ਛਛੋਲੀ ਪਿਆ ਪਹਿਲਾਂ ਮੇਰਾ ਕੀਤਾ ਉਹਦੇ ਛੋਟੇ ਭਰਾ ਨੇ।
ਹੂੰ। ਹੂੰ।
ਹਾਂ, ਮੈਨੂੰ ਕੁੱਟ ਮਾਰ ਕੀਤੀ ਤੇ ਬਾਹਰ ਭੱਜ ਗਿਆ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਇਹਨਾਂ ਤੇ ਕੀਤੀ ਗਈ?
ਜੀ, ਕਾਰਵਾਈ ਕੀਤੀ, ਦਰਖਾਸਤ ਵੀ ਲਾਈ, ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ। ਫਿਰ ਮੈਂ ਇਹਨਾਂ ਦਾ ਪਰਚਾ ਕਟਾਇਆ, ਕੋਈ ਉਹਨਾਂ ਨੂੰ ਕੋਈ ਫੜਨ ਨਹੀਂ ਆਇਆ, ਕੁਛ ਨਹੀਂ ਕੀਤਾ ਨਾ।
ਹੂੰ। ਹੁਣ ਦੋਸ਼ੀ ਧਮਕੀਆਂ ਦਿੰਦੇ ਨੇ?
ਹਾਂਜੀ, ਮੈਨੂੰ ਧਮਕੀਆਂ ਦਿੰਦੇ, ਸਾਡਾ ਕੀ ਕਰ ਲਿਆ ਪੁਲਿਸ ਨੇ, ਕੁਛ ਨਹੀਂ ਕਰ ਸਕਦੇ।
ਹੂੰ। ਕੀ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ, ਕਿਸ ਤਰ੍ਹਾਂ?
ਇਹ ਨਹੀਂ ਪਤਾ ਕੀ ਕੁਛ ਦਿਨ ਕੁਛ ਦਿੰਦੇ ਪਏ ਤਾਂ ਹੀ ਨਹੀਂ ਪੁਲਿਸ ਚੱਕਦੀ ਪਈ ਉਹਨਾਂ ਨੂੰ।
ਕੋਈ ਇਹ ਗ੍ਰਿਫਤਾਰੀ ਨਹੀਂ ਪਈ ਕਿਸੇ ਦੀ?
ਹਾਂਜੀ।
ਕਿਸੇ ਦੀ ਗ੍ਰਿਫਤਾਰੀ ਨਹੀਂ ਪਈ?
ਨਾ ਨਾ।
ਕਿੰਨੀ ਕੁ ਵਾਰੀ ਤੁਸੀਂ ਚੱਕਰ ਲਗਾਏ ਥਾਣੇ?
ਅਸੀਂ ਤਾਂ ਪੰਜ ਛੇ ਵਾਰੀ ਹੋ ਆਏ, ਠ- ਫਿਰੋਜ਼ਪੁਰ ਵੀ ਗਏ ਅਸੀਂ, ਥਾਣੇ 'ਚ ਵੀ ਪੰਜ ਛੇ ਵਾਰੀ। ਅੱਗੋਂ ਸਾਨੂੰ ਕਹਿੰਦੇ ਕੋਈ ਨਹੀਂ, ਆਪਾਂ ਨਿਬੇੜ ਲਾਵਾਂਗੇ, ਤੁਹਾਡਾ ਬਹਿ ਕੇ ਤੁਸੀਂ ਇਹ ਕੰਮ ਨਾ ਕਰੋ, ਤੁਹਾਡਾ ਬਹਿ ਕੇ ਨਿਬੇੜ।
ਹੂੰ। ਕੋਈ
ਇੰਨੇ ਦਿਨ ਅਸੀਂ ਉਡੀਕਦੇ ਰਹੇ, ਸਾਡੀ ਕੋਈ ਸੁਣਾਈ ਨਹੀਂ, ਕਿਸੇ ਸਾਡਾ ਰਾਜੀਨਾਮਾ ਨਹੀਂ ਕਰਾਇਆ।
ਇਹ ਵੱਡਾ ਨੁਕਸਾਨ ਵੀ ਕਰ ਸਕਦੇ ਨੇ?
ਹਾਂਜੀ, ਮੈਨੂੰ ਖਤਰਾ ਇਹਨਾਂ ਤੇ।
ਵੱਡਾ ਨੁਕਸਾਨ ਵੀ ਕਰ ਸਕਦੇ।
ਹਾਂਜੀ, ਕਰ ਸਕਦੇ ਨੇ ਮੇਰੇ ਨਾਲ।
ਠੀਕ।
ਛੋਟੇ ਛੋਟੇ ਮੇਰੇ ਬੱਚੇ ਨੇ, ਬੰਦਾ ਮੇਰੇ ਦੋ ਮਹੀਨੇ ਹੋਣ ਵਾਲੇ ਨੇ, ਘਰੇ ਨਹੀਂ ਹੈਗਾ।
ਇਕੱਲੇ ਰਹਿੰਦੇ ਘਰ ਤੋਂ ਡਰ ਕੇ ਰਹਿੰਦੇ, ਕਿਸ ਤਰ੍ਹਾਂ?
ਹਾਂਜੀ, ਕੱਲ ਹਾਂਜੀ, ਡਰ ਕੇ ਰਵੀਗਾ ਸੀ। ਮੈਂ ਕਿੰਨੇ ਦਿਨ ਤਾਂ ਅਸੀਂ ਪਾਸੇ ਰਹੇ ਹਾਂ, ਮੈਨੂੰ ਖਤਰਾ ਸੀ ਮੇਰੇ ਨਾਲ ਕੋਈ ਨਾ ਕੋਈ ਉਹੋ ਜਿਹੀ ਫਿਰ ਹਰਕਤ ਕਰ ਦੇਣ।
ਹੂੰ। ਹੁਣ
ਇਸ ਡਰ ਨਾਲ ਫਿਰ ਮੇਰੇ ਰਿਸ਼ਤੇਦਾਰ ਆਖਣ ਨਹੀਂ, ਤੂੰ ਕਦੇ ਘਰੇ ਚੱਲ।
ਹੁਣ ਇਨਸਾਫ ਮੰਗ ਰਹੇ ਉਹਨਾਂ ਨੇ, ਇਨਸਾਫ ਦੇਣਾ ਜੀ।
ਹਾਂਜੀ, ਬਸ ਮੈਨੂੰ ਆਪਦਾ ਸਾਥ ਮਿਲ ਜਾਏ, ਬਸ ਮੈਨੂੰ ਸਜ਼ਾ ਹੋ ਜਾਵੇ ਇਹਨਾਂ ਨੂੰ। ਹਾਂਜੀ।
ਹਾਂਜੀ।
ਹਾਂਜੀ, ਮੈਂ ਤੇ ਪੇਕੇ ਪਿੰਡ ਆਈ ਹੋਈ, ਪਿੰਡ ਚਾਵਲਿਆਂ।
ਕਿੱਥੇ ਆਏ ਸੀ ਤੁਸੀਂ ਮਿਲਣ ਵਾਸਤੇ? ਹਾਂ ਹਾਂ, ਕੀ ਗੱਲਬਾਤ ਹੋਈ?
ਹਾਂਜੀ, ਮੈਨੂੰ ਨਹੀਂ ਪਤਾ। ਮੈਂ ਸਵੇਰੇ ਸਵੇਰ ਦਾ ਟਾਈਮ ਸੀ ਅੱਠ ਵਜੇ ਦਾ, ਮੈਂ ਬਾਹਰ ਗਈ ਹੋਈ ਸੀ ਘੁੰਮਣ ਅਤੇ ਮੈਂ ਅੱਗੇ ਮੇਰੀ ਆਦਤ ਹੈ, ਮੈਂ ਜਾਂਦੀ ਹੁੰਦੀ ਹਾਂ।
ਹੂੰ ਹੂੰ
ਅਤੇ ਜਦੋਂ ਮੈਂ ਘਰ ਆਈ ਅਤੇ ਇਹਨਾਂ ਨਿਕਲਦਿਆਂ ਨੂੰ ਦੇਖਿਆ, ਦੋ ਜਣੇ ਘਰੋਂ ਸਾਡੇ ਚੱਲੇ ਸੀ ਅਤੇ ਮੈਨੂੰ ਨਹੀਂ ਪਤਾ ਕੋਈ ਕੰਮ ਆਏ ਸੀ ਕਿ ਕੋਈ ਗੱਲ ਹੋਈ ਹੈ, ਮੈਨੂੰ ਨਹੀਂ ਪਤਾ ਸੀ।
ਹੂੰ ਹੂੰ
ਜਦੋਂ ਮੈਂ ਘਰ ਆਈ ਅਤੇ ਮੈਂ ਆਪਦੇ ਹੱਥ ਪੈਰ ਧੋਤੇ ਅਤੇ ਮੈਂ ਆਖਾਂ ਮੇਰੀ ਭਰਜਾਈ ਅੰਦਰ ਰੋਂਦੀ ਪਈ ਸੀ। ਮੈਂ ਕੀ ਪਤਾ ਮੇਰੇ ਭਰਾ ਨੂੰ ਯਾਦ ਕਰਕੇ ਰੋਂਦੀ ਪਈ ਹੋਵੇ, ਦਿਲ 'ਚ ਮਾੜਾ ਦਿਲ ਕੀਤੀ ਖੜ੍ਹੇ।
ਹੂੰ ਹੂੰ।
ਜਦੋਂ ਮੈਂ ਅੰਦਰ ਜਾ ਕੇ ਦੇਖਿਆ ਅਤੇ ਮੇਰੀ ਭਰਜਾਈ ਨੂੰ ਮੈਂ ਵੇਖਿਆ, ਮੇਰੀ ਭਰਜਾਈ ਐਂ।
ਜ਼ਬਰਦਸਤ ਇਹਦੇ ਨਾਲ ਜ਼ਬਰਦਸਤੀ ਉਹਨੇ?
ਹਾਂਜੀ। ਹਾਂਜੀ, ਜ਼ਬਰਦਸਤੀ ਹੋਈ। ਇਹਨੇ ਮੈਨੂੰ ਗੱਲ ਕੀਤੀ ਇਸ ਤਰ੍ਹਾਂ ਆਪਣਾ ਮਲਕੀਤ ਅਤੇ ਬਗੀਚਾ ਬਗੀਚ ਅਤੇ ਮਤਲਬ ਹਾਂਜੀ, ਕੁੱਟਮਾਰ ਕੀਤੀ।
ਹੂੰ। ਕੁੱਟ ਕੁੱਟ ਮਾਰ ਕੀਤੀ?
ਇਹਨੇ ਮੈਨੂੰ ਦੱਸਿਆ, ਆਂਦੀ ਮੇਰੇ ਨਾਲ ਆਹ ਗੱਲਬਾਤ ਹੋਈ।
ਹੂੰ ਹੂੰ।
ਹਾਂਜੀ, ਜ਼ਬਰਦਸਤੀ ਹੋਈ ਮੇਰੇ ਨਾਲ।
ਫਿਰ ਦਾਖਲ ਕਰਾਇਆ?
ਹਾਂਜੀ, ਫਿਰ ਮੈਂ ਦਾਖਲ ਆਈ ਸੀ, ਮੈਂ ਇਹਨਾਂ ਦਾਖਲ ਕਰਾਇਆ ਪੰਜਾਂ ਛੇਆਂ ਦਿਨਾਂ ਬਾਅਦ।
ਹੂੰ ਹੂੰ।
ਇਹਦੇ ਭਰਾ ਦੀ ਰਾਇ ਲਈ।
ਹਾਂ, ਹੁਣ ਕੀ ਗੱਲਬਾਤ ਹੋਈ?
ਹਾਂਜੀ।
ਹੁਣ ਕੀ ਗੱਲਬਾਤ, ਪੁਲਿਸ ਨੇ ਪਰਚਾ ਦਰਜ ਕਰਤਾ ਉਹਨਾਂ ਤੇ?
ਹਾਂਜੀ, ਦਰਜ ਕਰਤਾ ਇੱਕ ਪਰਚਾ ਤਾਂ।
ਤੇ ਹੁਣ ਕੀ ਫੜੇ ਨਹੀਂ ਗਏ ਅਜੇ ਤੱਕ?
ਨਹੀਂ ਜੀ, ਫੜੇ ਨਹੀਂ ਗਏ।
ਹੁਣ ਕੀ ਮੰਗ ਹੈ ਤੁਹਾਡੀ, ਕੀ ਮੰਗ ਹੈ?
ਸਾਡੀ ਮੰਗ ਹੈ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਧਮਕੀਆਂ ਦੇ ਰਹੇ ਨੇ?
ਹਾਂਜੀ, ਧਮਕੀਆਂ ਦੇ ਰਹੇ। ਮੇਰੀ ਭਰਜਾਈ ਇਕੱਲੀ ਘਰ ਨਹੀਂ ਰਹਿੰਦੀ। ਹੁਣ ਮੈਨੂੰ ਕਦੇ ਦੂਜੇ ਤੀਜੇ ਦਿਨ ਮੈਂ ਘਰ ਜਾਂਦੀ ਹਾਂ ਤਾਂ ਮੈਨੂੰ ਕਹਿੰਦੀ ਮੇਰੇ ਕੋਲ ਆ।
ਹੂੰ
ਮੈਨੂੰ ਦੂਜਾ ਇੱਕ ਦਿਨ ਘਰੇ ਰਹਿੰਦੀ ਹਾਂ, ਦੂਜੇ ਦਿਨ ਫਿਰ ਇੱਥੇ ਆ ਕੇ ਮੈਨੂੰ ਰਾਤ ਰਹਿਣਾ ਪੈਂਦਾ। ਸਹੀ ਦਿਹਾੜੀ ਇਹਦਾ ਪਤਾ ਕਰਨ ਆਉਂਦੀ ਹੁੰਦੀ ਹਾਂ।
ਹੂੰ।
ਅਤੇ ਬੁੜੀਆਂ ਘਰ ਨਹੀਂ ਸੇਵ ਅਤੇ ਬਾਹਰ ਕਿੱਥੋਂ ਸੇਵ ਰਹਿਣਗੀਆਂ?
ਉਹ ਹੂੰ। ਘਰੇ ਆ ਕੇ ਕੁੱਟਮਾਰ ਵੀ ਕਰਦੇ?
ਹਾਂਜੀ, ਘਰੇ ਕੁੱਟਮਾਰ ਕਰਨ।
ਇੰਨੀ ਗੁੰਡਾਗਰਦੀ ਕੀਤੀ ਹੈ?
ਹਾਂਜੀ, ਗੁੰਡਾਗਰਦੀ ਹੁਣ ਘਰੇ ਚੱਲ ਪਈ, ਬਾਹਰ ਤਾਂ ਕਰਨੀ ਕਰਨੀ ਹੈ ਗੁੰਡਾਗਰਦੀ, ਬਾਹਰ ਤਾਂ ਆਮ ਹੀ ਚੱਲ ਰਹੀ, ਸ਼ਰੇਆਮ ਹੀ ਹੋ ਰਹੀ।
ਹੂੰ।
ਉਹ ਨਹੀਂ ਕਾਰਵਾਈ ਪੁਲਿਸ ਕਰ ਰਹੀ ਅਤੇ ਘਰ ਤੱਕ ਪਹੁੰਚਣ ਦੀ ਗੁੰ ਉਹ ਵੀ ਨਹੀਂ ਕਰ ਰਹੀ।
ਉਹ ਵੀ ਨਹੀਂ ਕਰ ਰਹੇ। ਹੁਣ ਮੰਗ ਵੀ ਦੋਸ਼ੀ ਫੜੇ,
ਹਾਂਜੀ, ਮੇਰੀ ਭਰਜਾਈ ਦੀ ਅਤੇ ਸਾਡੀ ਨਨਾਣ ਭਰਜਾਈ ਦੀ ਮੰਗ ਹੈ।
ਮੰਗ ਵੀ ਫੜੇ ਜਾਣੇ ਚਾਹੀਦੇ।
ਹਾਂਜੀ, ਫੜੇ ਜਾਣੇ ਚਾਹੀਦੇ ਨੇ।
ਸਰ, ਇੱਕ ਜਿਹੜਾ ਮਾਮਲਾ ਦਰਜ ਹੋਇਆ ਸੀਗਾ, ਔਰਤ ਨੇ ਕਰਵਾਇਆ ਸੀਗਾ ਰੇਪ ਕੇਸ ਦਾ, ਸਰ ਕੀ ਮਾਮਲਾ ਸੀਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਵਿੱਚ ਐਫ ਆਈ ਆਰ ਦਰਜ ਹੋ ਗਈ ਹੈ ਅਤੇ ਤਫਤੀਸ਼ ਜਾਰੀ ਹੈ। ਜਦੋਂ ਵੀ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕਰਤਾ ਜਾਵੇਗਾ ਜਲਦੀ।
ਕਿੰਨੇ ਦੋਸ਼ੀਆਂ ਤੇ ਕੀਤਾ ਗਿਆ ਸੀ ਸਰ? ਦੋ ਰੱਖੇ?
ਦੋ ਤੇ।
ਅੱਛਾ, ਦੋਸ਼ੀਆਂ ਦੇ ਅਜੇ ਤੱਕ ਭਾਲ ਨਹੀਂ ਕੀਤੀ ਸਰ?
ਨਹੀਂ, ਉਹ ਫਰਾਰ ਨੇ, ਪਾਰਟੀਆਂ ਰੇਡ ਰੂਡ ਕਰਦੀਆਂ।
ਹਾਂ ਹਾਂ।
ਆ ਜਾਣਾ ਕਾਬੂ ਜਲਦੀ।
ਜਲਦੀ ਕਾਬੂ ਕਰ ਲਓਗੇ? ਠੀਕ।